ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਬੀਜੇਪੀ ਆਗੂ ਹਰਜੀਤ ਗਰੇਵਾਲ ਦੇ ਵੱਲੋਂ ਕਿਸਾਨਾਂ ਬਾਰੇ ਇੱਕ ਵੱਡਾ ਬਿਆਨ ਦਿੱਤਾ ਗਿਆ। ਦੋ ਹਜ਼ਾਰ ਵੀਹ ਦੇ ਵਿੱਚ ਜੋ ਅੰਦੋਲਨ ਕਿਸਾਨੀ ਦਾ ਚੱਲਿਆ ਸੀ, ਉਸ ਵੇਲੇ ਕਾਫੀ ਚਰਚਾ ਦੇ ਵਿੱਚ ਰਹੇ ਸੀ ਹਰਜੀਤ ਸਿੰਘ ਗਰੇਵਾਲ, ਜੋ ਕਿਸਾਨਾਂ ਦੇ ਬਾਰੇ ਅਜਿਹੀਆਂ ਟਿੱਪਣੀਆਂ ਕਰ ਦਿੰਦੇ ਸੀ ਜਿਸ ਤੋਂ ਬਾਅਦ ਕਿਸਾਨਾਂ ਦਾ ਪਾਰਾ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਜਾਂਦਾ ਸੀ। ਪਰ ਹੁਣ ਜੋ ਕਿਸਾਨਾਂ ਦਾ ਮੋਰਚਾ ਤੇਰਾਂ ਫਰਵਰੀ ਤੋਂ ਚੱਲਿਆ ਆ ਰਿਹਾ, ਉਸ ਮੋਰਚੇ ਦੇ ਵਿੱਚ ਹਰਜੀਤ ਗਰੇਵਾਲ ਦੇ ਵੱਲੋਂ ਕੋਈ ਅਜਿਹਾ ਬਿਆਨ ਨਹੀਂ ਦਿੱਤਾ ਗਿਆ ਸੀ। ਕੰਗਣਾ ਰਣੌਤ ਹਾਲਾਂਕਿ ਚਰਚਾ ਦੇ ਵਿੱਚ ਰਹੇ ਨੇ, ਰਵਨੀਤ ਬਿੱਟੂ ਚਰਚਾ ਦੇ ਵਿੱਚ ਰਹੇ ਨੇ, ਹੋਰ ਜਿਹੜੇ ਬੀਜੇਪੀ ਦੇ ਐਮਪੀ ਰੋਹਤਕ ਤੋਂ ਰਾਮਚੰਦਰ ਉਹ ਚਰਚਾ ਦੇ ਵਿੱਚ ਰਹੇ ਨੇ, ਪਰ ਹੁਣ ਹਰਜੀਤ ਸਿੰਘ ਗਰੇਵਾਲ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਬਿਆਨ ਦਿੱਤਾ, ਅੰਦੋਲਨ ਕਰ ਰਹੇ ਕਿਸਾਨਾਂ ਦੇ ਬਾਰੇ ਵੀ ਬਿਆਨ ਦਿੱਤਾ। ਕੀ ਬਿਆਨ ਦਿੱਤਾ ਅਜਿਹਾ ਤੁਹਾਨੂੰ ਹਰਜੀਤ ਗਰੇਵਾਲ ਦੀ
ਉਹ ਸਵਾਲ ਹੀ ਕੇਂਦਰ ਤੇ ਕਰਦੇ ਆ, ਜਿੱਥੇ ਕਰਨੇ ਚਾਹੀਦੇ ਉੱਥੇ ਨਹੀਂ ਕਰਦੇ। ਪਹਿਲੀ ਗੱਲ ਤਾਂ ਇਹ ਆ ਕਿ ਡੱਲੇਵਾਲ ਜੀ ਦੀ ਜ਼ਿੰਦਗੀ ਬਚਣੀ ਚਾਹੀਦੀ ਆ, ਉਹਦੇ ਲਈ ਉਪਰਾਲੇ ਕਰਨੇ ਚਾਹੀਦੇ ਆ, ਪਰ ਜੋ ਉਹਨਾਂ ਦਾ ਤਰੀਕਾ ਸਾਰਾ ਉਹ ਗਲਤ ਆ। ਉਹ ਗਲਤ ਕਿਸ ਤਰ੍ਹਾਂ? ਕਿਸਾਨ ਦੀ ਲੁੱਟ ਹੋਈ ਆ ਹਜ਼ਾਰਾਂ ਕਰੋੜ ਦੀ, ਔਰ ਬਾਈ ਹਜ਼ਾਰ ਕਰੋੜ ਰੁਪਇਆ ਉਹਨਾਂ ਨੇ ਖਰੀਦ ਕੀਤੀ, ਅਸੀਂ ਚੁਤਾਲੀ ਹਜ਼ਾਰ ਕਰੋੜ ਭੇਜਤਾ ਸੀ। ਤੇ ਜਿਹੜੀ ਉਹ ਲੁੱਟ ਹੋਈ ਆ, ਉਹ ਲੁੱਟ ਮੈਂ ਸਮਝਦਾ ਕਿ ਬਹੁਤ ਹੀ ਮੰਦਭਾਗੀ ਗੱਲ ਆ, ਔਰ ਉਹ ਦਸ ਹਜ਼ਾਰ ਕਰੋੜ ਦੇ ਕਰੀਬ ਹੋ ਗਈ। ਸੌ, ਦੋ ਸੌ, ਚਾਰ ਸੌ, ਸੱਤ ਸੱਤ ਸੌ ਰੁਪਏ ਤੱਕ ਦੇ ਘੱਟ ਲੱਗੇ ਨੇ, ਔਰ ਉਹਦੇ ਲਈ ਉਹ ਕੁਛ ਕਰਦੇ ਨਹੀਂ ਹੈਗੇ। ਜੇ ਕਾਨੂੰਨ ਵੀ ਬਣ ਜਾਊ, ਉਹ ਲੁੱਟ ਤਾਂ ਫਿਰ ਵੀ ਹੋਊਗੀ। ਇਸ ਕਰਕੇ ਉਹ ਦੇਖਣਾ ਚਾਹੀਦਾ। ਔਰ ਉਹਨਾਂ ਨੇ ਆਪਣੀ ਡਿਮਾਂਡ 'ਚ, ਮੈਂ ਡਿਮਾਂਡ ਕੀਤੀ, ਬਾਕੀਆਂ ਨੇ ਵੀ ਕੀਤੀ ਹੈ ਵੀ ਇਹਦੀ ਸੀਬੀਆਈ ਜਾਂਚ ਕਰਵਾਓ।
ਸਰ, ਕਿਸਾਨ ਦੀ ਮੌਤ ਹੋ ਗਈ ਇੱਕ।
ਸਿਹਤ ਕਿਵੇਂ ਦੇਖਦੇ ਹੋ ਜੀ? ਸਿਹਤ ਜਿਵੇਂ ਲਾ- ਜ਼ਿਆਦਾਤਰ ਉਹ ਆ ਕਿ ਸੁਣਵਾਈ ਹੋਣੀ ਚਾਹੀਦੀ ਹੈ,
ਉਹ ਸਿਹਤ ਤਾਂ ਜਦੋਂ ਭੁੱਖੇ ਰਹਿਣਗੇ ਤਾਂ ਜਾਣੀ ਆ ਯਾਰ, ਉਹਦੇ 'ਚ ਕੀ ਆ।
ਪਰ ਉਹਨਾਂ ਦੇ ਹੜਤਾਲ ਨੂੰ ਖਤਮ ਕਰਾਉਣ ਦੇ ਲਈ ਕੀ ਕੇਂਦਰ ਨੂੰ ਹੁਣ
ਕੇਂਦਰ ਇਸ ਤਰ੍ਹਾਂ ਇੱਦਾਂ ਦਬਾਅ 'ਚ ਕੁਛ ਨਹੀਂ ਹੋਇਆ ਕਰਦਾ, ਇਹ ਸਰਕਾਰਾਂ ਨੇ। ਪਰ ਮੈਂ ਚਾਹੁੰਦਾ ਕਿ ਉਹ ਬਚਣ, ਮੈਂ ਕੇਂਦਰ ਨੂੰ ਵੀ ਅਪੀਲ ਕਰਦਾ, ਪਰ ਕੇਂਦਰ ਇਕੱਲਾ ਕਿਉਂ? ਪੰਜਾਬ ਦੇ ਪੰਜਾਬ ਤੋਂ ਜਿਹੜੀ ਡਿਮਾਂਡ ਕਰਨੀ ਉਹ ਤਾਂ ਕਰਦੇ ਹੀ ਨਹੀਂ ਉਹ। ਕਿਉਂਕਿ ਭਗਵੰਤ ਮਾਨ ਨੇ, ਕੇਜਰੀਵਾਲ ਨੇ ਸੁਪਾਰੀ ਦਿੱਤੀ ਹੋਈ ਹੈ ਕਿ ਮੋਦੀ ਜੀ ਦਾ ਚਿਹਰਾ ਖਰਾਬ ਕਰੋ। ਆਹੀ ਕਾਰਨ ਆ, ਉਹ ਕਿਸਾਨ ਹਿੱਤ ਦੀ ਗੱਲ ਘੱਟ ਆ, ਇਹ ਇਸ ਹਿੱਤ ਦੀ ਗੱਲ ਜ਼ਿਆਦਾ।
ਕੀ ਲੱਗਦਾ ਪਲਾਂਟਡ ਸਰਕਾਰ ਵੱਲੋਂ ਕੀਤੇ ਗਏ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਵੀ?
ਪੰਜਾਬ ਸਰਕਾਰ, ਭਗਵੰਤ ਮਾਨ
ਸਪਾ ਸਰ, ਸੁਪਾਰੀ ਕਿਹਨੂੰ ਦਿੱਤੀ?
ਸੁਪਾਰੀ ਦਿੱਤੀ ਹੈ ਮੋਦੀ ਜੀ ਦਾ ਚਿਹਰਾ ਖਰਾਬ ਕਰਨ ਦੀ। ਹਾਂ,
ਪੋਲੀਟੀਕਲ ਕੈਰੀਅਰ ਯਾਨੀ ਕਿ ਡੈਮੇਜ ਕਰਨ ਦੀ ਹੈ।
ਉਹ ਕਰਨ ਦੀ ਕੀਤੀ ਹੋਈ ਆ। ਬਾਕੀ ਕਿਸਾਨ ਹਿੱਤ ਦੀ ਜਿੰਨੀ ਗੱਲ ਆ ਉਹ ਮੰਨ ਲੈਣੀ ਚਾਹੀਦੀ ਆ, ਪਰ ਕਿਸਾਨ ਹਿੱਤ ਦੀ ਗੱਲ ਇਹਦੇ 'ਚ ਘੱਟ ਆ। ਜੇ ਘੱਟ ਹੋਵੇ ਤਾਂ ਉਹ ਜਿਹੜੇ ਹਜ਼ਾਰਾਂ ਕਰੋੜ ਦੀ ਪੰਜਾਬ ਦੇ ਕਿਸਾਨ ਦੀ ਲੁੱਟ ਹੋ ਗਈ ਆ, ਹਰਿਆਣੇ 'ਚ ਨਹੀਂ ਹੋਈ ਖਰੀਦ ਦੀ, ਕਿਉਂ ਨਹੀਂ ਉਹ ਸੀਬੀਆਈ ਤੋਂ ਜਾਂਚ ਕਰਾਉਂਦੇ?
ਨਗਰ ਨਿਗਮ ਨਗਰ ਨਿਗਮ ਇਲੈਕਸ਼ਨ ਤੇ ਹੀ ਆਵਾਂਗੇ। ਕਿਵੇਂ ਦੇਖ ਰਹੇ ਹੋ ਨਗਰ ਇੱਕੀ ਤਰੀਕ ਨੂੰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ?
ਉਹ ਯਾਰ ਚੌਵੀ ਤਾਂ ਸਾਡੇ ਕੈਂਡੀਡੇਟ ਰਹਿ ਗਏ ਭਰਾਵਾ।
ਹਾਂ ਹਾਂ ਹਾਂ।
ਧੱਕਾ ਉਹਨਾਂ ਨੇ ਕੀਤਾ, ਧੋਖਾ ਉਹਨਾਂ ਨੇ ਕੀਤਾ। ਸਮਾਂ ਆਊਗਾ,
ਇੱਕ ਦਾ ਇੱਕ ਦਾ ਦਸ ਕਿੰਨਾ ਕਿ-
ਹੈਂ ਨਹੀਂ, ਇਹ ਤਾਂ ਛੱਡਣ ਵਾਲੇ ਬੰਦੇ ਨਹੀਂ, ਇਹਨਾਂ ਦਾ ਸਥਾਨ ਹੀ ਜੇਲ੍ਹ 'ਚ ਹੋਣਾ ਚਾਹੀਦਾ। ਜੇ ਆ ਜਿਹੜੇ ਇਹਨਾਂ ਦੇ ਐਮ ਐਲ ਏ ਆ ਨਾ, ਕਈ ਤਾਂ ਇਸ ਤਰ੍ਹਾਂ ਦੇ ਆ, ਜੇ ਇਹ ਰਾਜਨੀਤੀ 'ਚ ਨਾ ਹੁੰਦੇ ਤਾਂ ਇਹ ਬਸਤਾ ਬੇਬਸਤਾ ਅਲਫ ਦੇ ਬਦਮਾਸ਼ ਹੋਣੇ ਸੀ। ਹੈਗੇ ਹੀ ਹੈ ਕਈ।
ਗਰੇਵਾਲ ਸਾਹਿਬ, ਭਾਜੀ ਮੋੜਨ ਦੀ ਗੱਲ ਕੀਤੀ ਹੈ, ਕਿਸ ਤਰੀਕੇ ਨਾਲ ਬੀਜੇਪੀ ਅਗਰ ਕੱਲ ਨੂੰ ਆਉਂਦੀ ਹੈ ਤਾਂ ਕਿਵੇਂ ਜਵਾਬ ਦਿੱਤਾ ਜਾਏਗਾ?
ਹਾਂ, ਡੈਮੋਕ੍ਰੇਸੀ ਨੂੰ ਮਜ਼ਬੂਤ ਕਰਾਂਗੇ। ਭਾਜੀ ਭੂਜੀ ਦਾ ਜਿਹੜਾ ਡੈਮੋਕ੍ਰੇਸੀ ਲਈ ਖਤਰਾ ਹੋਊਗਾ, ਉਹ ਉਹਨੂੰ ਔਕਾਤ ਦੱਸ ਦਿਆਂਗੇ ਉਹਦੀ, ਉਹ ਤਾਂ ਜ਼ਰੂਰ ਦੱਸਾਂਗੇ। ਜਿੰਨਾ ਜ਼ੋਰ ਲਾਉਣਾ ਹੁਣ ਲਾ ਲੈਣ, ਅਸੀਂ ਅਸੀਂ ਵੀ ਕਹਿੰਦੇ ਆ ਕਿ ਲਾ ਲਓ ਜਿੰਨਾ ਜ਼ੋਰ ਲਾਉਣਾ, ਪਤਾ ਲੱਗ ਜਾਊਗਾ ਇਹਨਾਂ ਨੂੰ। ਇਹ ਡੈਮੋਕ੍ਰੇਸੀ ਦਾ ਘਾਣ ਕਰ ਰਹੇ ਆ, ਪ੍ਰਸ਼ਾਸਨਿਕ ਨਿਗਾਰ ਲਿਆ ਰਹੇ ਆ। ਉਹ ਸਵਾਲ ਹੀ ਕੇਂਦਰ ਤੇ ਕਰਦੇ ਆ, ਜਿੱਥੇ ਕਰਨੇ ਚਾਹੀਦੇ ਉੱਥੇ ਨਹੀਂ ਕਰਦੇ। ਪਹਿਲੀ ਗੱਲ ਤਾਂ ਇਹ ਆ ਕਿ ਡੱਲੇਵਾਲ ਜੀ ਦੀ ਜ਼ਿੰਦਗੀ ਬਚਣੀ ਚਾਹੀਦੀ ਆ, ਉਹਦੇ ਲਈ ਉਪਰਾਲੇ ਕਰਨੇ ਚਾਹੀਦੇ ਆ, ਪਰ ਜੋ ਉਹਨਾਂ ਦਾ ਤਰੀਕਾ ਸਾਰਾ ਉਹ ਗਲਤ ਆ। ਉਹ ਗਲਤ ਕਿਸ ਤਰ੍ਹਾਂ? ਕਿਸਾਨ ਦੀ ਲੁੱਟ ਹੋਈ ਆ ਹਜ਼ਾਰਾਂ ਕਰੋੜ ਦੀ, ਔਰ ਬਾਈ ਹਜ਼ਾਰ ਕਰੋੜ ਰੁਪਇਆ ਉਹਨਾਂ ਨੇ ਖਰੀਦ ਕੀਤੀ, ਅਸੀਂ ਚੁਤਾਲੀ ਹਜ਼ਾਰ ਕਰੋੜ ਭੇਜਤਾ ਸੀ। ਤੇ ਜਿਹੜੀ ਉਹ ਲੁੱਟ ਹੋਈ ਆ, ਉਹ ਲੁੱਟ ਮੈਂ ਸਮਝਦਾ ਕਿ ਬਹੁਤ ਹੀ ਮੰਦਭਾਗੀ ਗੱਲ ਆ, ਔਰ ਉਹ ਦਸ ਹਜ਼ਾਰ ਕਰੋੜ ਦੇ ਕਰੀਬ ਹੋ ਗਈ। ਸੌ, ਦੋ ਸੌ, ਚਾਰ ਸੌ, ਸੱਤ ਸੱਤ ਸੌ ਰੁਪਏ ਤੱਕ ਦੇ ਘੱਟ ਲੱਗੇ ਨੇ, ਔਰ ਉਹਦੇ ਲਈ ਉਹ ਕੁਛ ਕਰਦੇ ਨਹੀਂ ਹੈਗੇ। ਜੇ ਕਾਨੂੰਨ ਵੀ ਬਣ ਜਾਊ, ਉਹ ਲੁੱਟ ਤਾਂ ਫਿਰ ਵੀ ਹੋਊਗੀ। ਇਸ ਕਰਕੇ ਉਹ ਦੇਖਣਾ ਚਾਹੀਦਾ। ਔਰ ਉਹਨਾਂ ਨੇ ਆਪਣੀ ਡਿਮਾਂਡ 'ਚ, ਮੈਂ ਡਿਮਾਂਡ ਕੀਤੀ, ਬਾਕੀਆਂ ਨੇ ਵੀ ਕੀਤੀ ਹੈ ਬਈ ਇਹਦੀ ਸੀਬੀਆਈ ਜਾਂਚ ਕਰਵਾਓ।
ਜੀ ਸਰ, ਕਿਸਾਨ ਦੀ ਮੌਤ ਹੋ ਗਈ ਇੱਕ।
ਸਿਹਤ ਕਿਵੇਂ ਦੇਖਦੇ ਹੋ ਜੀ? ਸਿਹਤ ਜਿਵੇਂ ਲਾ- ਜ਼ਿਆਦਾਤਰ ਉਹ ਆ ਕਿ ਸੁਣਵਾਈ ਹੋਣੀ ਚਾਹੀਦੀ ਹੈ,
ਉਹ ਸਿਹਤ ਤਾਂ ਜਦੋਂ ਭੁੱਖੇ ਰਹਿਣਗੇ ਤਾਂ ਜਾਣੀ ਆ ਯਾਰ, ਉਹਦੇ 'ਚ ਕੀ ਆ।
ਪਰ ਉਹਨਾਂ ਦੇ ਹੜਤਾਲ ਨੂੰ ਖਤਮ ਕਰਾਉਣ ਦੇ ਲਈ ਕੀ ਕੇਂਦਰ ਨੂੰ ਹੁਣ
ਕੇਂਦਰ ਇਸ ਤਰ੍ਹਾਂ ਇੱਦਾਂ ਦਬਾਅ 'ਚ ਕੁਛ ਨਹੀਂ ਹੋਇਆ ਕਰਦਾ, ਇਹ ਸਰਕਾਰਾਂ ਨੇ। ਪਰ ਮੈਂ ਚਾਹੁੰਦਾ ਕਿ ਉਹ ਬਚਣ, ਮੈਂ ਕੇਂਦਰ ਨੂੰ ਵੀ ਅਪੀਲ ਕਰਦਾ। ਪਰ ਕੇਂਦਰ ਇਕੱਲਾ ਕਿਉਂ? ਪੰਜਾਬ ਦੇ ਪੰਜਾਬ ਤੋਂ ਜਿਹੜੀ ਡਿਮਾਂਡ ਕਰਨੀ ਉਹ ਤਾਂ ਕਰਦੇ ਹੀ ਨਹੀਂ ਉਹ, ਕਿਉਂਕਿ ਭਗਵੰਤ ਮਾਨ ਨੇ, ਕੇਜਰੀਵਾਲ ਨੇ ਸੁਪਾਰੀ ਦਿੱਤੀ ਹੋਈ ਹੈ ਕਿ ਮੋਦੀ ਜੀ ਦਾ ਚਿਹਰਾ ਖਰਾਬ ਕਰੋ। ਆਹੀ ਕਾਰਨ ਆ, ਉਹ ਕਿਸਾਨ ਹਿੱਤ ਦੀ ਗੱਲ ਘੱਟ ਆ, ਇਹ ਇਸ ਹਿੱਤ ਦੀ ਗੱਲ ਜ਼ਿਆਦਾ।
ਕੀ ਲੱਗਦਾ ਪਲਾਂਟਡ ਸਰਕਾਰ ਵੱਲੋਂ ਕੀਤੇ ਗਏ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਵੀ?
ਪੰਜਾਬ ਸਰਕਾਰ, ਭਗਵੰਤ ਮਾਨ
ਸਪਾ ਸਰ, ਸੁਪਾਰੀ ਕਿਹਨੂੰ ਦਿੱਤੀ?
ਸੁਪਾਰੀ ਦਿੱਤੀ ਹੈ ਮੋਦੀ ਜੀ ਦਾ ਚਿਹਰਾ ਖਰਾਬ ਕਰਨ ਦੀ। ਹਾਂ,
ਪੋਲੀਟੀਕਲ ਕੈਰੀਅਰ ਯਾਨੀ ਕਿ ਡੈਮੇਜ ਕਰਨ ਦੀ ਹੈ।
ਉਹ ਕਰਨ ਦੀ ਕੀਤੀ ਹੋਈ ਆ। ਬਾਕੀ ਕਿਸਾਨ ਹਿੱਤ ਦੀ ਜਿੰਨੀ ਗੱਲ ਆ ਉਹ ਮੰਨ ਲੈਣੀ ਚਾਹੀਦੀ ਆ, ਪਰ ਕਿਸਾਨ ਹਿੱਤ ਦੀ ਗੱਲ ਇਹਦੇ 'ਚ ਘੱਟ ਆ। ਜੇ ਘੱਟ ਹੋਵੇ ਤਾਂ ਉਹ ਜਿਹੜੇ ਹਜ਼ਾਰਾਂ ਕਰੋੜ ਦੀ ਪੰਜਾਬ ਦੇ ਕਿਸਾਨ ਦੀ ਲੁੱਟ ਹੋ ਗਈ ਆ, ਹਰਿਆਣੇ 'ਚ ਨਹੀਂ ਹੋਈ ਖਰੀਦ ਦੀ, ਕਿਉਂ ਨਹੀਂ ਉਹ ਸੀਬੀਆਈ ਤੋਂ ਜਾਂਚ ਕਰਾਉਂਦੇ?
ਨਗਰ ਨਿਗਮ ਨਗਰ ਨਿਗਮ ਇਲੈਕਸ਼ਨ ਤੇ ਹੀ ਆਵਾਂਗੇ। ਕਿਵੇਂ ਦੇਖ ਰਹੇ ਹੋ ਨਗਰ ਨਿਗਮ ਇੱਕੀ ਤਰੀਕ ਨੂੰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ?
ਉਹ ਯਾਰ ਚੌਵੀ ਤਾਂ ਸਾਡੇ ਕੈਂਡੀਡੇਟ ਰਹਿ ਗਏ ਭਰਾਵਾ, ਧੱਕਾ ਉਹਨਾਂ ਨੇ ਕੀਤਾ, ਧੋਖਾ ਉਹਨਾਂ ਨੇ ਕੀਤਾ।
ਹਾਂ ਹਾਂ ਹਾਂ।
ਸਮਾਂ ਆਊਗਾ।
ਇੱਕ ਦਾ ਇੱਕ ਦਾ ਦਸ ਕਿੰਨਾ ਕਿ-
ਹੈਂ ਨਹੀਂ, ਇਹ ਤਾਂ ਛੱਡਣ ਵਾਲੇ ਬੰਦੇ ਨਹੀਂ, ਇਹਨਾਂ ਦਾ ਸਥਾਨ ਹੀ ਜੇਲ੍ਹ 'ਚ ਹੋਣਾ ਚਾਹੀਦਾ। ਜੇ ਆ ਜਿਹੜੇ ਇਹਨਾਂ ਦੇ ਐਮ ਐਲ ਏ ਆ ਨਾ, ਕਈ ਤਾਂ ਇਸ ਤਰ੍ਹਾਂ ਦੇ ਆ, ਜੇ ਇਹ ਰਾਜਨੀਤੀ 'ਚ ਨਾ ਹੁੰਦੇ ਤਾਂ ਇਹ ਬਸਤਾ ਬੇਬਸਤਾ ਅਲਫ ਦੇ ਬਦਮਾਸ਼ ਹੋਣੇ ਸੀ। ਹੈਗੇ ਹੀ ਹੈ ਕਈ।
ਗਰੇਵਾਲ ਸਾਹਿਬ, ਭਾਜੀ ਮੋੜਨ ਦੀ ਗੱਲ ਕੀਤੀ ਹੈ, ਕਿਸ ਤਰੀਕੇ ਨਾਲ ਬੀਜੇਪੀ ਅਗਰ ਕੱਲ ਨੂੰ ਆਉਂਦੀ ਹੈ ਤਾਂ ਕਿਵੇਂ ਜਵਾਬ ਦਿੱਤਾ ਜਾਏਗਾ?
ਹਾਂ, ਡੈਮੋਕ੍ਰੇਸੀ ਨੂੰ ਮਜ਼ਬੂਤ ਕਰਾਂਗੇ। ਭਾਜੀ ਭੂਜੀ ਦਾ ਜਿਹੜਾ ਡੈਮੋਕ੍ਰੇਸੀ ਲਈ ਖਤਰਾ ਹੋਊਗਾ, ਉਹ ਉਹਨੂੰ ਔਕਾਤ ਦੱਸ ਦਿਆਂਗੇ ਉਹਦੀ, ਉਹ ਤਾਂ ਜ਼ਰੂਰ ਦੱਸਾਂਗੇ। ਜਿੰਨਾ ਜ਼ੋਰ ਲਾਉਣਾ ਹੁਣ ਲਾ ਲੈਣ, ਅਸੀਂ ਅਸੀਂ ਵੀ ਕਹਿੰਦੇ ਆ ਕਿ ਲਾ ਲਓ ਜਿੰਨਾ ਜ਼ੋਰ ਲਾਉਣਾ, ਪਤਾ ਲੱਗ ਜਾਊਗਾ ਇਹਨਾਂ ਨੂੰ। ਇਹ ਡੈਮੋਕ੍ਰੇਸੀ ਦਾ ਘਾਣ ਕਰ ਰਹੇ ਆ, ਪ੍ਰਸ਼ਾਸਨਿਕ ਨਿਘਾਰ ਲਿਆ ਰਹੇ ਆ ਔਰ ਇਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਸਹੀ ਸਦਬੁੱਧੀ।
ਤੁਸੀਂ ਸੁਣਿਆ ਹਰਜੀਤ ਸਿੰਘ ਗਰੇਵਾਲ ਦੇ ਵੱਲੋਂ ਕਿਹਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣਾ ਜ਼ਿਆਦਾ ਚਿੰਤਾ ਵਾਲੀ ਗੱਲ ਆ। ਹਰਜੀਤ ਸਿੰਘ ਜੋ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਦੇ ਉੱਤੇ ਬੈਠੇ ਨੇ, ਅੱਜ ਚੌਵੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਮਰਨ ਵਰਤ। ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਕਿਸਾਨਾਂ ਦਾ ਇਕੱਠ ਵਧਣਾ ਸ਼ੁਰੂ ਹੋ ਚੁੱਕਿਆ। ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਸ਼ੰਭੂ ਬਾਰਡਰ ਦੇ ਉੱਤੋਂ ਲਗਾਤਾਰ ਤਿੰਨ ਜੱਥੇ ਭੇਜੇ ਗਏ ਸੀ ਦਿੱਲੀ ਕੂਚ ਦੇ ਲਈ। ਇੱਕ ਸੌ ਇੱਕ ਮਰਜੀਵੜਿਆਂ ਦਾ ਜੱਥਾ ਪਹਿਲਾਂ ਛੇ ਦਸੰਬਰ ਨੂੰ ਕੂਚ ਕਰਨ ਦੇ ਲਈ ਤਿਆਰ ਰਿਹਾ, ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਪਰ ਹਰਿਆਣਾ ਦੇ ਪ੍ਰਸ਼ਾਸਨ ਨੇ ਜਾਣ ਨਹੀਂ ਦਿੱਤਾ। ਅੱਠ ਦਸੰਬਰ ਨੂੰ ਕੋਸ਼ਿਸ਼ ਕੀਤੀ, ਉਹ ਵੀ ਨਾਕਾਮ ਰਹੇ। ਉਸ ਤੋਂ ਬਾਅਦ ਚੌਦਾਂ ਦਸੰਬਰ ਨੂੰ ਕੋਸ਼ਿਸ਼ ਕੀਤੀ, ਨਾਕਾਮ ਰਹੇ। ਫਿਰ ਕਿਸਾਨਾਂ ਦੇ ਵੱਲੋਂ ਰੇਲਾਂ ਰੋਕਣ ਦਾ ਪਲਾਨ ਤਿਆਰ ਕਰ ਲਿਆ। ਰੇਲਾਂ ਰੋਕੀਆਂ ਗਈਆਂ ਤਿੰਨ ਘੰਟੇ ਦੇ ਲਈ, ਤਿੰਨ ਘੰਟੇ ਦੇ ਲਈ ਰੇਲਾਂ ਰੋਕੀਆਂ ਗਈਆਂ। ਉਸ ਤੋਂ ਬਾਅਦ ਵੀ ਕੇਂਦਰ ਸਰਕਾਰ ਦੇ ਕੰਨੀ ਜੂੰ ਨਹੀਂ ਸਰਕੀ ਤੇ ਹੁਣ ਪੰਜਾਬ ਦੇ ਵਿੱਚ ਤੀਹ ਦਸੰਬਰ ਨੂੰ ਕਿਸਾਨਾਂ ਦੇ ਵੱਲੋਂ ਪੂਰਾ ਪੰਜਾਬ ਬੰਦ ਕਰਨ ਦਾ ਐਲਾਨ ਕਰ ਦਿੱਤਾ। ਪਰ ਉਸ ਤੋਂ ਪਹਿਲਾਂ ਹੀ ਸੁਪਰੀਮ ਕੋਰਟ ਦਾ ਜਿਹੜਾ ਆ ਸੱਦਾ ਕਿਸਾਨਾਂ ਨੂੰ ਆ ਚੁੱਕਿਆ ਸੀ। ਸੁਪਰੀਮ ਕੋਰਟ ਨੇ ਕਿਹਾ ਸੀ ਜੇਕਰ ਕਮੇਟੀ ਜੋ ਬਣਾਈ ਗਈ ਆ, ਕਮੇਟੀ ਦੇ ਨਾਲ ਗੱਲਬਾਤ ਨਹੀਂ ਕਰਨੀ, ਤੁਸੀਂ ਸਿੱਧਾ ਮੇਰੇ ਕੋਲ ਆ ਜਾਓ, ਤੁਸੀਂ ਸਿੱਧਾ ਸਾਡੇ ਕੋਲ ਆ ਜਾਓ, ਦਰਵਾਜ਼ੇ ਖੁੱਲੇ ਨੇ, ਗੱਲਬਾਤ ਕਰੋ, ਆਪਣਾ ਪੱਖ ਰੱਖੋ। ਪਰ ਕਿਸਾਨ ਕਹਿੰਦੇ ਅਸੀਂ ਤਾਂ ਸਰਕਾਰ ਦੇ ਨਾਲ ਹੀ ਗੱਲਬਾਤ ਕਰਨੀ ਆ, ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਨੀ ਆ। ਤਾਂ ਅਜਿਹੇ ਦੇ ਵਿੱਚ ਸੱਦੇ ਵੀ ਆ ਰਹੇ ਨੇ, ਹਿਲਜੁਲ ਹੋ ਚੁੱਕੀ ਆ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਉੱਤੇ ਬੈਠੇ ਨੇ, ਲਗਾਤਾਰ ਕਿਸਾਨਾਂ ਦੇ ਪ੍ਰੋਗਰਾਮ ਦਿੱਤੇ ਜਾ ਰਹੇ ਨੇ, ਪਰ ਕੇਂਦਰ ਦੇ ਨਾਲ ਲੜਾਈ ਆ। ਪੰਜਾਬ ਦੇ ਵਿੱਚ ਜੇਕਰ ਪੰਜਾਬ ਬੰਦ ਦਾ ਸੱਦਾ ਦਿੱਤਾ, ਪੰਜਾਬ ਬੰਦ ਤੋਂ ਬਾਅਦ ਕੀ ਕੇਂਦਰ ਸਰਕਾਰ ਹਿੱਲੇਗੀ? ਕੀ ਕੇਂਦਰ ਸਰਕਾਰ ਨੂੰ ਕੋਈ ਫਰਕ ਪੈਣ ਵਾਲਾ? ਇਹ ਸਭ ਤੋਂ ਅਹਿਮ ਰਹਿਣ ਵਾਲਾ। ਪਰ ਹਰਜੀਤ ਸਿੰਘ ਗਰੇਵਾਲ ਦੇ ਵੱਲੋਂ ਕਿਸਾਨਾਂ ਬਾਰੇ ਜੋ ਬਿਆਨ ਦਿੱਤਾ ਗਿਆ, ਤੁਹਾਡਾ ਇਸ ਬਿਆਨ ਤੋਂ ਬਾਅਦ ਕੀ ਸੋਚਣੀ ਆ, ਤੁਹਾਡੀ ਕੀ ਰਾਏ ਆ? ਤੁਸੀਂ ਸੁਣਿਆ ਹਰਜੀਤ ਸਿੰਘ ਗਰੇਵਾਲ ਦੇ ਵੱਲੋਂ ਕਿਹਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣਾ ਜ਼ਿਆਦਾ ਚਿੰਤਾ ਵਾਲੀ ਗੱਲ ਆ। ਹਰਜੀਤ ਸਿੰਘ ਜੋ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਦੇ ਉੱਤੇ ਬੈਠੇ ਨੇ, ਅੱਜ ਚੌਵੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਮਰਨ ਵਰਤ। ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਕਿਸਾਨਾਂ ਦਾ ਇਕੱਠ ਵਧਣਾ ਸ਼ੁਰੂ ਹੋ ਚੁੱਕਿਆ। ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਸ਼ੰਭੂ ਬਾਰਡਰ ਦੇ ਉੱਤੋਂ ਲਗਾਤਾਰ ਤਿੰਨ ਜੱਥੇ ਭੇਜੇ ਗਏ ਸੀ ਦਿੱਲੀ ਕੂਚ ਦੇ ਲਈ। ਇੱਕ ਸੌ ਇੱਕ ਮਰਜੀਵੜਿਆਂ ਦਾ ਜੱਥਾ ਪਹਿਲਾਂ ਛੇ ਦਸੰਬਰ ਨੂੰ ਕੂਚ ਕਰਨ ਦੇ ਲਈ ਤਿਆਰ ਰਿਹਾ।